ਦੇਖ ਕੇ ਆਇਆ। ਕਹਿੰਦਾ ਬਥੇਰੀ ਬੇਇੱਜ਼ਤੀ ਹੋ ਗਈ, ਤੂੰ ਵੀ ਕਰ ਲੈ। ਮੈਂ ਕਿਹਾ ਮੈਂ ਤੇਰੀ ਬੇਇੱਜ਼ਤੀ ਕਰਨ ਨੂੰ ਫੋਨ ਨਹੀਂ ਕੀਤਾ, ਮੈਂ ਤੈਨੂੰ ਛੋਟੇ ਭਾਈ ਇਹ ਦੱਸ ਰਿਹਾ ਵੀ ਆਉਣ ਵਾਲਾ ਸਮਾਂ ਤੇਰਾ। ਫਿਲਮ ਉਹ ਚੱਲੀ ਨਹੀਂ ਚੱਲੀ, ਫਿਲਮ 'ਚ ਟੈਕਨੀਕਲੀ ਹੋਰ ਬੜੇ ਕਮੀਆਂ ਸੀਗੀਆਂ, ਪਰ ਬੀਨੂ ਨਜ਼ਰ ਆਉਂਦਾ ਸੀ ਵਿੱਚ। ਤੇ ਉਦੋਂ ਮੈਨੂੰ ਬੜਾ ਅਜੀਬ ਵੀ ਲੱਗਦਾ ਸੀ ਵੀ ਬੀਨੂ ਭੰਗੜਾ ਤੇ ਪਾਉਂਦਾ, ਇਹ ਐਕਟਰ ਥੋੜ੍ਹੀ ਆ ਇਹ। ਪਰ ਹੌਲੀ ਹੌਲੀ ਮੈਂ ਜਦੋਂ ਇਹਦੇ ਨਾਟਕ ਦੇਖੇ, ਜਦੋਂ ਇਹਦੀਆਂ ਫਿਲਮਾਂ ਦੇਖੀਆਂ, ਫਿਰ ਫੈਨ ਕਾਹਦਾ, ਮੁੜ ਕੇ ਨਾ ਮੇਰਾ ਫੋਨ ਵੀ ਚੱਕਣਾ ਬੰਦ ਕਰਤਾ। ਆ ਤਾਂ ਜੇ ਮੇਰਾ ਗੀਤ ਨਾ ਆਇਆ ਹੁੰਦਾ, ਇਹਨੇ ਮੈਨੂੰ ਕਿੱਥੇ ਬੁਲਾਉਣਾ ਸੀ ਅੱਜ।
ਭਾਈ ਹੁਣ ਤੁਸੀਂ ਚੱਕਦੇ ਹੋ ਫਿਰ? ਤੁਸੀਂ ਚੱਕਦੇ ਹੋ ਗੀਤ ਤੋਂ ਬਾਅਦ ਫੋਨ?
ਦੇਖੋ, ਹੁਣ ਮੇਰੇ ਤੇ ਸਵਾਲ ਨਾ ਕਰੋ, ਇਹ ਫਿਲਮ ਤੁਹਾਡੀ ਹੈ। ਜਿਸ ਦਿਨ ਮੈਂ ਕਿਸੇ ਆਪਣੇ ਪ੍ਰੋਡਕਟ ਦੀ ਲਾਂਚਿੰਗ ਤੇ ਆਇਆ, ਮੈਨੂੰ ਪੁੱਛਿਓ ਜਿਵੇਂ, ਮੈਂ ਸਭ ਦੱਸੂੰਗਾ। ਖੈਰ, ਕਿਉਂਕਿ ਅੱਜ ਦਾ ਜਿਹੜਾ ਜ਼ਮਾਨਾ ਹੈ, ਚਾਹੇ ਉਹ ਟੈਕਨੀਕਲੀ ਸਟਰੋਂਗ ਹੋ ਗਿਆ, ਬਹੁਤ ਸਾਰੇ Punjab ਦੇ ਜਿਹੜੇ ਚਾਹੇ ਉਹ ਧਾਰਮਿਕ ਤੌਰ ਤੇ ਨੇ, ਚਾਹੇ ਸਮਾਜਿਕ ਤੌਰ ਤੇ ਨੇ, ਐਸੇ ਐਸੇ ਕਨਸੈਪਟ Punjabi ਫਿਲਮਾਂ 'ਚ ਆਉਂਦੇ ਨੇ ਜਿਨ੍ਹਾਂ ਨੂੰ ਦੇਖ ਕੇ ਸਾਨੂੰ ਖੁਸ਼ੀ ਹੁੰਦੀ ਆ ਕਿ ਅਸੀਂ ਆਪਣੇ Punjab ਨੂੰ ਖੂਬਸੂਰਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕਮੀਆਂ ਸਾਡੇ ਵਿੱਚ ਹੀ ਹੈ, ਉਹਨਾਂ ਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ, ਭਾਵੇਂ ਫਿਲਮਾਂ ਰਾਹੀਂ ਦੱਸਦੇ ਹਾਂ, ਭਾਵੇਂ ਹੋਰ ਬੜੇ ਸਾਰੇ ਕਨਸੈਪਟ ਨੇ। ਸੋ ਮੈਂ ਬੀਨੂ ਤੇ ਬੀਨੂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਹੈ। ਜਦੋਂ ਵੀ ਇਹ ਫਿਲਮ ਰਿਲੀਜ਼ ਹੋਊਗੀ, ਸੋ ਮੈਂ ਕੋਸ਼ਿਸ਼ ਕਰੂੰਗਾ ਉਸ ਪਹਿਲਾ ਸ਼ੋਅ ਮੈਂ ਦੇਖਣ ਆਊਂਗਾ। ਬਹੁਤ ਬਹੁਤ ਸ਼ੁਕਰੀਆ।
Thank you so much.
Thank you Babbal by, thank you. ਬੱਬਲ ਬਾਈ ਵਾਸਤੇ ਜ਼ੋਰਦਾਰ ਤਾੜੀ ਮਾਰ ਦਿਓ। ਸਾਰੀ ਦੁਨੀਆ 'ਚ ਦੇਖੋ, ਫਿਲਮ ਹੀ ਬਾਈ ਦੇ ਗਾਣੇ ਕਰਕੇ ਚੱਲੀ ਬਾਈ ਦੇ। ਅਰਜਨ ਵੈਲੀ ਨੇ ਹੱਥ ਜੋੜ ਕੇ ਗੰਡਾਸੀ ਮਾਰੀ। Thank you ਵੀਰੇ। ਬਸ ਮੈਂ ਇੱਕੋ ਬੇਨਤੀ ਕਰਨੀ ਹੈ, ਜਿਹੜਾ ਇਸ ਵੇਲੇ ਆਪਾਂ ਇਸ ਸਟੂਡੀਓ ਦੇ ਅੰਦਰ ਬੈਠੇ ਹਾਂ, ਸਾਰਾ ਆਪਾਂ ਪਰਿਵਾਰ ਹੀ ਹਾਂ, ਚਾਹੇ ਦੀ ਮੀਡੀਆ ਵਾਲੇ ਪਾਸੇ ਲਾ ਲਿਓ, ਕਿਉਂਕਿ ਅਸੀਂ ਤੁਹਾਡੇ ਕੋਲੇ ਤਾਂ ਆਏ ਹਾਂ, ਹਮੇਸ਼ਾ ਤੁਹਾਡੇ ਤੋਂ ਬਿਨਾਂ ਅਸੀਂ ਅਧੂਰੇ ਹਾਂ ਜੀ। ਸਾਡੀ ਫਿਲਮ ਨੂੰ ਜਾਂ ਕਿਸੇ ਵੀ ਗੱਲ ਨੂੰ ਤੁਸੀਂ ਜਦੋਂ ਉਭਾਰਦੇ ਹੋ, ਕਿਸੇ ਆਪਣੇ ਸ਼ੇਅਰ ਕਰਦੇ ਹੋ, ਤਾਂ ਉਹ ਬਹੁਤ ਤਾਦਾਦ ਦੇ ਵਿੱਚ ਲੋਕਾਂ ਕੋਲੇ ਪਹੁੰਚ ਜਾਂਦੀ ਹੈ ਤੇ ਕਈ ਲੋਕ ਉਹਦੇ ਵਿੱਚੋਂ ਮਨ ਬਣਾ ਲੈਂਦੇ ਨੇ ਵੀ ਹਾਂ ਯਾਰ, ਇਹ ਬਿਲਕੁਲ ਠੀਕ ਹੈ, ਇਹਨੂੰ ਦੇਖਣ ਚੱਲੀਏ ਜਾਂ ਨਾ ਦੇਖਣ ਜਾਈਏ। ਸੋ ਜਿੰਨੇ ਪਤਵੰਤੇ ਸ਼ਖਸੀਅਤਾਂ ਇੱਧਰ ਸਾਡੇ, ਮੇਰੇ ਛੋਟੇ ਭਰਾ, ਵੱਡੇ ਭਰਾ, ਜਿਹੜਾ ਬਾਈ ਕਰਮਜੀਤ, ਸਮੀਪ ਬਾਈ, ਬੱਬਲ ਬਾਈ, ਗਰੇਵਾਲ ਸਾਹਿਬ, ਇੱਧਰੋਂ ਜੇ ਰੰਧਾਵਾ ਸਾਹਿਬ, ਯੁਵਰਾਜ ਬਾਈ, ਮੈਂ ਸਾਰਿਆਂ ਨੂੰ, ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਕਰੂੰਗਾ, ਪਲੀਜ਼ ਇੱਕ ਇੱਕ ਵਾਰੀ ਹੱਥ ਜੋੜ ਕੇ ਬੇਨਤੀ ਹੈ, ਕਿਉਂਕਿ ਤੁਹਾਡੇ ਤੋਂ ਬਿਨਾਂ ਅਧੂਰੇ ਹਾਂ, ਸਾਰਿਆਂ ਤੋਂ ਬਿਨਾਂ ਅਸੀਂ ਉਸ ਚੀਜ਼ ਤੇ ਇੰਨੇ ਪੈਸੇ ਨਹੀਂ ਸੀ ਲਾ ਸਕਦੇ। ਜੇ ਤੁਸੀਂ ਸਾਰੇ ਜਾਣੇ ਆਪਣੇ ਆਪਣੇ ਸੋਸ਼ਲ ਮੀਡੀਆ ਤੇ ਸਾਡੇ ਇਸ ਪ੍ਰੋਡਕਟ ਨੂੰ ਇੱਕ ਇੱਕ ਵਾਰੀ ਸ਼ੇਅਰ ਕਰ ਦੋਗੇ, ਤੁਹਾਡਾ ਬਾਹਲਾ ਹੀ ਧੰਨਵਾਦ, ਦਿਲੋਂ ਧੰਨਵਾਦ, ਸੱਚੀ ਗੱਲ ਹੈ। Thank you so much. ਚੜ੍ਹਦੀ ਕਲਾ ਚ ਰਹੋ, ਬਹੁਤ ਸਾਰੀਆਂ ਦੁਆਵਾਂ, ਬਹੁਤ ਸਾਰਾ ਪਿਆਰ।
Thank you so much. Thanks to sir team.
ਹਾਂਜੀ, ਜੁਨੇਜਾ ਸਾਹਿਬ ਉਚੇਚੇ ਤੌਰ ਤੇ ਕਹਿ ਰਹੇ ਨੇ, ਕਹਿੰਦੇ ਵੀ ਡੇਟ ਬੋਲ ਦਿਓ ਵੀ ਕਿਹੜੀ ਡੇਟ ਨੂੰ ਫਿਲਮ ਆਉਣੀ ਹੈ। ਵੈਸੇ ਤਾਂ ਸਾਰੇ ਲੱਗਿਆ ਹੋਇਆ ਜੀ, ਫਿਰ ਵੀ ਮੈਂ ਦੱਸਦਾ, 13 ਜੂਨ ਨੂੰ ਸਾਡੀ ਇਹ ਫਿਲਮ ਆਉਣੀ ਹੈ ਜੀ। ਸਾਰੇ ਜਾਣੇ ਜ਼ਰੂਰ ਦੇਖ ਕੇ ਆਇਓ ਜੀ। ਅਸੀਂ ਐਕਸਪੈਰੀਮੈਂਟ ਕੀਤਾ ਹੈ ਤੇ ਤੁਹਾਡੇ ਆਸ਼ੀਰਵਾਦ ਤੋਂ ਬਿਨਾਂ ਅਸੀਂ ਅਧੂਰੇ ਹਾਂ ਜੀ। ਜਿਉਂਦੇ ਰਹੋ। Thank you so much. Thank you ਵੀਰੇ, ਤੁਹਾਡਾ ਆਉਣ ਲਈ ਬੜਾ ਸ਼ੁਕਰੀਆ, ਬਹੁਤ ਸ਼ੁਕਰੀਆ ਵੀਰੇ, ਬਹੁਤ ਸ਼ੁਕਰੀਆ।
Thank you ਜੀ।
Thank you so much ਜੀ। ਹਾਂਜੀ।
ਹੈਲੋ, ਹੈਲੋ ਵੀਰੇ, ਇੱਕ ਨਿੱਕੀ ਜਿਹੀ ਬੇਨਤੀ ਹੈ, ਬੜੀਆਂ ਕਮਾਲ ਦੀਆਂ ਆਵਾਜ਼ਾਂ ਸਾਡੇ ਕੋਲ ਨੇ, ਕੋਈ ਨਿੱਕੀ ਜਿਹੀ ਕੋਈ ਜੁਗਲਬੰਦੀ ਹੋਵੇ।
ਪਹਿਲਾਂ ਹੱਥ ਜੋੜ ਕੇ ਗੰਡਾਸੀ ਤੇ ਜੋਰ ਤਾੜੀ ਮਾਰੋ, ਤਾੜੀ ਕੱਢਵੀਂ ਕੱਢਵੀਂ, ਉਦੋਂ ਬਿਨਾਂ ਤਾਂ ਹੋਰ ਮੈਂ ਬਣਨੀ ਨਹੀਂ ਸੀ ਗੱਲ। ਗਾਣਾ ਸ਼ੋਅ ਕੈਂਸਲ ਕਰ ਦੋ, ਚੱਲਣ ਦੋ ਗਾਣੇ।
ਵੈਸੇ ਤਾਂ ਨਵੇਂ ਪ੍ਰੋਜੈਕਟ ਅਸੀਂ ਕਾਫੀ ਤਿਆਰ ਕਰ ਲਏ ਤੁਹਾਡੀ ਸੇਵਾ ਦੇ ਵਿੱਚ। ਆਉਣ ਵਾਲੇ ਦਿਨਾਂ ਦੇ ਵਿੱਚ ਕਈ ਕੁਝ ਹੋਣ ਵਾਲਾ, ਕਈ ਕੁਝ ਤੁਹਾਡੇ ਸਨਮੁਖ ਹੋਊਗਾ। ਅਰਜਨ ਵੈਲੀ ਵੈਸੇ ਤਾਂ ਚਲੋ ਵਾਹਵਾ ਸੁਣ ਲਿਆ ਜੇ, ਹੁਣ ਚਲੋ ਕਹਿੰਦਾ ਬਾਈ ਨੂੰ ਇਹਦੇ ਦਰਬਾਰ 'ਚ ਆਏ ਆ, ਇੰਨਾ ਕੁ ਤਾਂ ਕਰਨਾ ਹੀ ਪਊਗਾ। ਵੈਸੇ ਮੈਂ ਪ੍ਰੋਫੈਸ਼ਨਲ ਹਾਂ, ਹੌਬੀ ਧਾਰੀਵਾਲ ਵਰਗਾ ਨਹੀਂ ਹੈ। ਖਾਣੇ ਤੇ ਤਾਂ ਸੱਦੇ ਹੁਣ ਮੈਨੂੰ ਵੀ ਆਉਂਦੇ ਆ, ਪਰ ਮੈਂ ਜਾਂਦਾ ਕਿਤੇ ਕਿਤੇ ਆ। ਚਲੋ ਖੈਰ, ਉਹ ਤਾਂ ਮੈਨੂੰ ਕਮੇਡੀ ਆਉਂਦੀ ਨਹੀਂ ਹੈ, ਮੈਂ ਹੁਣ ਇਹਨਾਂ ਦੇ ਕੋਲ ਬਹਿ ਕੇ ਥੋੜਾ ਬਹੁਤ ਚਲੋ ਹੋ ਗਿਆ ਸਾਰਾ ਠੀਕ ਹੈ, thank you. ਹੋ ਖਾੜੇ ਵਿੱਚ ਡਾਂਗ ਖੜ ਕੇ, ਹੋ ਖਾੜੇ ਵਿੱਚ ਡਾਂਗ ਖੜ ਕੇ, ਉੱਥੇ ਹੋ ਗਈ ਲੜਾਈ ਭਾਰੀ ਵੇ
ਅਰਜਨ ਵੈਲੀ ਨੇ, ਓਏ ਅਰਜਨ ਵੈਲੀ ਨੇ ਪੈਰ ਜੋੜ ਕੇ ਗੰਡਾਸੀ ਮਾਰੀ। ਅਰਜਨ ਵੈਲੀ ਨੇ ਪੈਰ ਜੋੜ ਕੇ ਗੰਡਾਸੀ ਮਾਰੀ।
Thank you, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।
Thank you ਵੀਰੇ, thank you ਵੀਰੇ, thank you, thank you. ਨਾ ਨਾ, ਹੈ ਕਿ ਮੈਂ ਦੋ ਦੋ ਲਾਈਨਾਂ, ਦੋ ਲਾਈਨਾਂ।
ਹੋ ਸੋਹਣਿਆ ਸੱਜਣਾ ਸਾਹਮਣੇ ਆ ਕੇ ਬੈਠਾ ਰਹਿ, ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ ਰਹਿ, ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ ਰਹਿ, ਯਾਰਾ ਵੇ ਯਾਰਾ ਵੇ ਯਾਰਾ ਵੇ ਯਾਰਾ ਵੇ ਯਾਰਾ ਯਾਰਾ ਵੇ ਯਾਰਾ, ਓ ਯਾਰਾ ਵੇ ਯਾਰਾ ਵੇ ਯਾਰਾ ਯਾਰਾ ਵੇ ਯਾਰਾ। Thank you.
ਬਾਈ ਵੱਡਾ ਗਰੇਵਾਲ, ਵੱਡਾ ਗਰੇਵਾਲ, ਦੋ ਦੋ ਲਾਈਨਾਂ, ਦੋ ਲਾਈਨਾਂ,
ਉਹ ਨਹੀਂ, ਮੇਰੀ ਫਿਲਮ ਆ ਪਹਿਲੀ।
ਦੋ ਦੋ ਲਾਈਨਾਂ।
ਅੱਜ ਅੱਜ
ਪਹਿਲੀ ਫਿਲਮ ਤੇ ਮਾੜਾ ਹੁੰਦਾ ਗਾਣਾ।
ਯਾਰ ਕਾਨੂੰਨ ਨਸ਼ੇ ਪੱਤੇ ਵਾਲੇ ਗਾਣੇ ਨੇ ਆਪਣੇ।
ਦੋ ਦੋ।
ਕੋਈ ਲੱਸੀ। ਆਓ ਸੀਨੇ ਵਿੱਚ ਬਹਿ ਗਈ ਬਣ ਗੋਲੀ 12 ਬੋਰ ਦੀ, ਲੰਘਦੀ ਗਲੀ ਚ ਜਾਵੇ ਜਿੰਦ ਸਾਡੀ ਖੋਰ ਦੀ। ਦਿਲ ਤੇਰੇ ਉੱਤੇ ਆਇਆ ਜਾਂਦਾ ਨਹੀਂ ਓ ਸਮਝਾਇਆ, ਤੇਰੇ ਪਿੱਛੇ ਪਿੱਛੇ ਫਿਰਦੇ ਸੀ ਤਾਂ। ਹੱਸ ਕੇ ਜੇ ਚੁੰਨੀ ਚੱਬ ਲੈਨੇ ਓ, ਇਹਨੂੰ ਹਾਂ ਸਮਝਾਂ ਕੇ ਦੱਸੋ ਨਾ। Thank you ਜੀ।
ਕੀ ਬਾਤ ਹੈ, ਕੀ ਬਾਤ ਹੈ। ਜੁਬਰਾਜ ਵੀਰਾ, ਜੁਬਰਾਜ ਵੀਰਾ, ਵੀਰੇ ਦੋ ਦੋ ਲੈਣਾ।
ਸੂਫੀ ਸੂਫੀ, ਹਾਂ, ਅੱਜ ਸਾਰੇ ਸੂਫੀ ਆ। ਮੈਂ ਸੂਫੀ ਸੂਫੀ ਤੋਂ ਵੀ ਮੈਂ ਨਾ ਸੋਚ, ਮੈਨੂੰ ਪਤਾ ਹੀ ਸੀ ਮੇਰੀ ਵਾਰੀ ਆਉਣੀ ਆ। ਮੈਂ ਬਿੰਨੂ ਵੀਰੇ ਤੁਹਾਡੇ ਲਈ ਗਾਣਾ ਇੱਕ ਸਿਰਫ, ਮਤਲਬ ਬਾਕੀ ਟੀਮ ਲਈ ਤਾਂ ਹੈਗਾ, ਬਟ ਜ਼ਿਆਦਾ ਤੁਹਾਡੇ ਲਈ ਆ। ਨਿਤ ਖੈਰ ਮੰਗਾ, ਨਿਤ ਖੈਰ ਮੰਗਾ, ਨਿਤ ਖੈਰ ਮੰਗਾ ਸੋਹਣਿਆ ਮੈਂ ਤੇਰੀ, ਦੁਆ ਨਾ ਕੋਈ ਹੋਰ ਮੰਗਦੀ। ਤੇਰੇ ਪੈਰਾਂ 'ਚ ਅਖੀਰ ਹੋਵੇ ਮੇਰੀ, ਤੇਰੇ ਪੈਰਾਂ 'ਚ ਅਖੀਰ ਹੋਵੇ ਮੇਰੀ, ਦੁਆ ਨਾ ਕੋਈ ਹੋਰ ਮੰਗਦੀ। ਨਿਤ ਖੈਰ ਮੰਗਾ ਸੋਹਣਿਆ ਮੈਂ ਤੇਰੀ, ਦੁਆ ਨਾ ਕੋਈ ਹੋਰ ਮੰਗਦੀ। ਹੁਣ ਬੀਜੇ ਮੈਨੂੰ ਕਹਿੰਦਾ ਸੀ, ਮੈਨੂੰ ਨਾ ਫਸਾਇਓ, ਮੈਨੂੰ ਨਾ ਫਸਾਇਓ।
ਜੀ। ਜੇ ਹਾਂ ਹਾਂ, 100% ਬਹੁਤ ਸੋਹਣਾ ਗਾਉਂਦਾ, ਤਾੜੀ ਮਾਰੋ ਇੱਕ ਵਾਰੀ, ਜੇ ਤੋਂ ਵੀ ਸੁਣਨਾ ਅੱਜ ਤਾਂ।
ਬੀਜੇ ਨੂੰ ਵੀ ਸ਼ੌਂਕ ਆ ਪੂਰਾ ਲੈ। ਉਹ ਮੈਂ ਵੀ ਇਹੀ ਕਹੀ, ਕੰਬੀ ਫਿਲਮ ਸੁਣਾ ਦੇ ਬੀਜੇ। ਬੀਜੇ ਦਾ ਗਾਣਾ ਜੀ ਕੰਬੀ ਫਿਲਮ ਸਾਡਾ ਸਰ।
ਇੰਨਾ ਜ਼ੋਰ ਨਾ ਪਾਓ, ਇਹ ਜਿਹਾ ਪੁਰਾਣਾ ਹਿੰਦੀ ਨਗਮਾ ਛੇੜ ਕੇ ਬੈਠ ਜਾਂਦਾ।
ਨਹੀਂ ਨਹੀਂ, ਮੈਨੂੰ ਗਾਉਣਾ ਬਿਲਕੁਲ ਨਹੀਂ ਆਉਂਦਾ ਤੇ ਨਹੀਂ ਨਹੀਂ, ਜਮੇ ਜਮੇ ਉਹ ਭਾਜੀ ਮੈਂ ਨਹੀਂ ਗਾਇਆ ਸੀ ਉਹ। ਨਹੀਂ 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 ਭਾਈ, ਕਿਹੜਾ ਸੁਣਨਾ ਜਾਣ, ਗਾਣਾ ਤੇ ਮੈਨੂੰ ਆਉਂਦਾ ਹੀ ਨਹੀਂ। ਉਹ ਮੈਂ ਗਾਇਆ ਨਹੀਂ, ਉਹ ਤਾਂ ਭਾਈ ਮਜ਼ਾਕ ਕਰਦੇ, ਮਜ਼ਾਕ ਕਰਦੇ, ਉਹ ਵੀ ਨਹੀਂ ਆਉਂਦਾ।
ਨਾਲੇ ਤੁਸੀਂ ਮੀਕਾ ਸਿੰਘ ਦੀ ਆਵਾਜ਼ ਕੱਢੀ ਸੀ ਫਿਲਮ ਚੋਂ।
ਨਹੀਂ ਨਹੀਂ, ਤੇ ਮੈਂ ਆਪਣਾ ਡਾਇਲੋਗ ਸੁਣਾ ਦਿੰਦਾ। ਲੱਕੜ ਦੇ ਬਾਲਿਆਂ ਤੇ ਪੁੱਤ ਘਰਾਂ ਦੀਆਂ ਛੱਤਾਂ ਟਿਕੀਆਂ ਹੁੰਦੀਆਂ, ਬੰਦਾ ਮਾਰਨ ਲਈ ਸਰੀਰ ਨਹੀਂ ਜਿਗਰਾ ਚਾਹੀਦਾ ਹੈ। Thank you.
ਜੀ ਖਾਨ, ਜੀ ਖਾਨ ਵੀਰਾ, ਜੀ ਖਾਨ।
ਗਾ ਸਕਦੇ ਆਪਾਂ ਹੁਣ ਬਈ? ਦੱਸ ਦਿਓ ਤੁਸੀਂ।
ਹਾਂ, ਬਿਲਕੁਲ ਗੱਲ ਹੋ ਗਿਆ।
ਹੋ ਜੱਟ ਦਾ ਨਾ ਪੁੱਛੀ ਨਾ ਐਵੇਂ ਅੱਡੀਆਂ ਚੱਕ ਜਾਏਗੀ, ਸਾਡੇ ਜੇਰੇ ਦੀ ਸੌ ਖੜਾ ਜਮਾਨਾ ਖਾਵੇ। ਘੋੜੀ ਵੈਗਣ ਤੋਂ ਵੱਧ ਕਾਲੀ ਦੋਵੇਂ ਲਿਸ਼ਕਦੀਆਂ, ਚਿੱਟੇ ਕੁੜਤਿਆਂ ਉੱਤੇ ਲੱਗੇ ਹੋਇਆ ਮਾਵੇ। ਹੋ ਜੁੱਤੀ ਪੈਰ ਮੁਕਤਸਰੀ ਉੱਚਾ ਕੱਦ ਹੋਰ ਕਰੇ, ਹੋ ਜੁੱਤੀ ਪੈਰ ਮੁਕਤਸਰੀ ਉੱਚਾ ਕੱਦ ਨੂੰ ਹੋਰ ਕਰੇ। ਡੱਬ ਤੇ ਟੰਗਿਆ ਮਰ ਜਾ ਕੌਣ ਭਲਾ ਹੱਥ ਪਾਵੇ।
ਕੀ ਬਾਤ ਹੈ ਜੀ, ਬਹੁਤ ਖੂਬ, ਬਹੁਤ ਖੂਬ।
Thank you, thank you ਵੀਰੇ। ਇੱਕ ਆਪਣਾ ਆਪਣੇ ਤੋਂ ਸਾਰੇ ਆਪਣੀ ਆ, ਪਰ ਇੱਕ ਸਾਨੂੰ ਆਹ ਪਿਕਚਰ ਸਾਨੂੰ ਦੇ ਦਿਓ ਸਾਰੇ ਸ਼ੇਅਰ ਕਰਨ ਵਾਸਤੇ। ਕੋਈ ਹੈਗਾ ਵਿਚਾਲੇ ਬੰਦਾ ਆਪਣਾ ਬੰਦਾ ਜਿਹੜਾ ਸਾਨੂੰ ਸਾਰੇ ਆ ਜਾਓ, ਆ ਜਾਓ ਮੇਰਾ ਵੀਰ ਵਿਚਾਲੇ ਆ ਜਾਓ ਵੀਰੇ, ਸਾਰੇ ਆ ਜਾਓ ਪਿੱਛੇ ਆਪਾਂ।
ਹਾਂਜੀ, ਆਪਾਂ ਇੱਕ ਫੋਟੋ ਕਰਾਵਾਂਗੇ। ਪ੍ਰੋਡਿਊਸਰ ਸਾਹਿਬ ਆਜੋ ਸਰ ਤੁਸੀਂ ਵੀ। ਦੀਪਕ ਭਾਈ ਆਜੋ, ਥਾਪਰ ਸਾਹਿਬ ਆਓ।
ਕਰਵਾ ਲਓ ਬਾਹਰ ਵੀ ਸੈਟਅਪ। ਹਾਂ, ਬਾਹਰ ਸੈਟਅਪ ਤੇ ਉੱਥੇ ਵੀ ਕਰਵਾ ਲੈਂਦੇ, ਇੱਥੇ ਸੈੱਟ ਹੋ ਕੇ ਇੱਥੇ ਵੀ ਕਰਵਾ ਲਈਏ।
ਸਰ ਰਿਕੁਐਸਟ ਹੈ। ਸਾਡੇ ਪ੍ਰੋਡਿਊਸਰਸ ਨੀਰਜ ਭਾਜੀ ਐਂਡ ਸੁਭਾ ਭਾਈ, ਸਰ ਰਿਕੁਐਸਟ ਹੈ।
ਬਾਈ ਜਿਹੜੇ ਜਿਹੜੇ ਸਾਡੀ ਫਿਲਮ 'ਚ ਕੰਮ ਕੀਤਾ, ਆ ਜਾ ਭੱਜ ਕੇ ਜਾਣ, ਆ ਜਾ, ਆ ਜਾ, ਆ ਜਾ। ਜਿਹਨੇ ਕੰਮ ਕੀਤਾ ਆ ਜਾਓ ਭੱਜ ਕੇ ਸਾਰੇ, ਸਾਡੇ ਪੀਕੇ ਸਾਰੇ ਜਾਣੇ ਆਓ, ਜਿਹੜੇ ਕੈਮਰਾ ਤੋਂ ਪਿੱਛੇ ਵੀ ਸੀਗੇ ਸਾਰੇ। ਪੰਮਾ ਉਹ ਬੈਠਾ, ਪੰਮੇ ਭੱਜ ਕੇ
ਜ਼ੋਂਬੀਲੈਂਡ ਦੀ ਸਾਰੀ ਟੀਮ ਇੱਕ ਵਾਰੀ ਆਜੋ ਪਲੀਜ਼।
ਆ ਜਾਓ ਭੱਜ ਕੇ ਸਾਰੇ ਜਾਣੇ,
ਇਕਬਾਲ, ਕਿਸ਼ਨ, ਆਜੋ।
ਸਾਰੇ ਆਓ ਯਾਰ, ਸਾਰੇ ਪਲੀਜ਼ ਆਓ। ਆਓ। ਸਤਿ ਸ਼੍ਰੀ ਅਕਾਲ, ਕਿੱਦਾਂ? ਅਰੇ ਸਾਹਿਬ, ਪ੍ਰੋਡਿਊਸਰ ਸਾਹਿਬ,
ਕਰ ਦਿਓ ਵੀਰੇ, ਵਧੀਆ ਜੀ। ਹਾਂਜੀ, ਉਹ ਲਾਈਟ ਦੇ ਉੱਤੇ ਬਈ।
ਡਨ ਹੋ ਗਏ ਜੀ? ਚਲੋ ਜੀ, done. Thank you so much.
thank you.
Thanks to the team.